ਨਸ਼ੇ ਨੂੰ ਰੋਕਣ ਦੇ ਲਈ ਤੁਸੀਂ ਕੀ ਕਰੋਗੇ? ਕਿਉਂਕਿ ਸਾਡਾ ਜਿਹੜਾ ਇਲਾਕਾ ਸਾਰਾ ਬਾਰਡਰ ਇਲਾਕਾ ਹੈਗਾ, ਉਹਨੂੰ ਰੋਕਣ ਦੇ ਲਈ ਕੀ ਆਪਣੇ ਕੋਲ ਏਜੰਡਾ ਤਿਆਰ ਕੀਤਾ ਗਿਆ?
ਨਸ਼ਾ ਕੋਈ ਘਰ ਘਰ ਤੇ ਪੈਦਾ ਨਹੀਂ ਕਰਦਾ। ਅਲਟੀਮੇਟਲੀ ਨਸ਼ਾ ਕਿਤੋਂ ਨਾ ਕਿਤੋਂ ਆਉਂਦਾ ਹੀ ਹੈ ਨਾ। ਸਰਕਾਰਾਂ ਇਹਨੂੰ ਸੁਹਿਰਦ ਨਹੀਂ ਹੈਗੀਆਂ ਬੰਦ ਕਰਨ ਲਈ। ਅਸੀਂ ਇਹ ਖਤਮ ਕਰਨ ਦਾ ਇੱਕੋ ਜਰੀਆ ਸਾਡੇ ਕੋਲ ਕਿ ਅਸੀਂ ਰੁਜ਼ਗਾਰ ਦੇ ਸਾਧਨ ਪੈਦਾ ਕਰਾਂਗੇ।
ਇੱਕਦਮ ਰਾਜਨੀਤੀ ਦੇ ਵਿੱਚ ਆਣਾ, ਰਾਜਨੀਤੀ ਦੇ ਵਿੱਚ ਆ ਕੇ ਟਿਕਟ ਮਿਲ ਗਈ ਤੁਹਾਨੂੰ ਲੋਕ ਸਭਾ ਗੁਰਦਾਸਪੁਰ ਤੋਂ ਬਤੌਰ ਉਮੀਦਵਾਰ ਬਹੁਜਨ ਸਮਾਜ ਪਾਰਟੀ ਤੋਂ। ਕੀ ਏਜੰਡਾ ਲੈ ਕੇ ਤੁਸੀਂ ਇੱਥੇ ਆਏ ਹੋ ਤੇ ਕਿਹੜੇ-ਕਿਹੜੇ ਕੰਮ ਅਜਿਹੇ ਨੇ ਜਿਹੜੇ ਪਿਛਲੀਆਂ ਸਰਕਾਰਾਂ ਕੋਲੋਂ ਨਹੀਂ ਹੋਏ, ਤੁਸੀਂ ਉਹ ਕਰੋਗੇ ਜਿੱਤਣ ਤੋਂ ਬਾਅਦ?
ਸਾਡੀ ਪ੍ਰਾਇਓਰਟੀ ਹੈ ਕਿ ਜ਼ਿਲ੍ਹੇ ਗੁਰਦਾਸਪੁਰ ਵਿੱਚ ਇੱਕ ਧਾਰੀਵਾਲ ਵੂਲਨ ਮਿਲ ਹੈ, ਜਿਹੜੀ ਕਿ ਬੰਦ ਕੀਤੀ ਗਈ ਅਲੱਗ-ਅਲੱਗ ਸਮੇਂ ਦੀਆਂ ਸਰਕਾਰਾਂ ਵੱਲੋਂ। ਉੱਥੇ ਸਾਡੇ ਹਜ਼ਾਰਾਂ ਲੋਕ ਜਿਹੜੇ ਆ, ਗਰੀਬ ਲੋਕ ਜਾਂ ਕਿਸੇ ਵੀ ਵਰਗ ਦੇ ਲੋਕ ਮਜ਼ਦੂਰੀ ਕਰਦੇ ਸੀ, ਕੰਮ ਕਰਦੇ ਸੀ ਤੇ ਆਪਣਾ ਰੁਜ਼ਗਾਰ ਚਲਾਉਂਦੇ ਸੀ। ਅੱਜ ਉਹ ਬੰਦ ਪਈ ਹੈ, ਸਾਡੀ ਪ੍ਰਾਇਓਰਟੀ ਉਹਨੂੰ ਚਾਲੂ ਕਰਨ ਦੀ ਹੈ। ਸਾਨੂੰ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਸਾਨੂੰ ਲੋਕਾਂ ਦੀਆਂ ਤਕਲੀਫਾਂ ਬਾਰੇ ਪਤਾ ਹੈ ਕਿ ਇਹ ਲੋਕ ਜਿਹੜੇ ਨੇ ਛੋਟੇ-ਛੋਟੇ ਰੁਜ਼ਗਾਰਾਂ ਦੇ ਉੱਤੇ ਡਿਪੈਂਡ ਨੇ ਤੇ ਸਾਡੀ ਪ੍ਰਾਇਓਰਟੀ ਹੈ, ਆਪਣੇ ਬਹੁਜਨ ਸਮਾਜ ਪਾਰਟੀ ਦੀ ਪ੍ਰਾਇਓਰਟੀ ਹੈ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਹੋ ਜਿਹਾ ਕੋਈ ਨਾ ਕੋਈ ਵੱਡਾ ਜਿਹੜਾ ਸੈਕਟਰ ਹੈ, ਇੰਡਸਟਰੀ ਟਾਈਪ ਸੈਕਟਰ, ਉਹ ਉੱਥੇ ਲਿਆਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਜਿਹੜੇ ਸਾਡੇ ਗਰੀਬ ਲੋਕ ਨੇ, ਜਿਹੜੇ ਸਾਡੇ ਮਤਲਬ ਦਿਹਾੜੀਦਾਰ ਲੋਕ ਨੇ, ਉਹਨਾਂ ਨੂੰ ਕੰਮ ਮਿਲ ਸਕੇ ਤੇ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਵਧੀਆ ਬਤੀਤ ਕਰ ਸਕਣ।
ਤੁਸੀਂ ਕਿੱਦਾਂ ਦੇਖਦੇ ਹੋ ਕਿ ਵੋਟਰ ਨੂੰ ਕਿਵੇਂ ਲੁਭਾ ਰਹੇ ਹੋ ਤੁਸੀਂ ਸਾਰੇ ਕੰਮਾਂ ਨੂੰ ਲੈ ਕੇ?
ਬਹੁਜਨ ਸਮਾਜ ਦੀ ਜਿਹੜੀ ਸਾਡੀ ਇੱਥੇ ਵੋਟ ਹੈ, ਜੋ ਮੈਨੂੰ ਡਾਟਾ ਜਿਹੜੇ ਮੈਨੂੰ ਦੱਸਿਆ ਗਿਆ, 50% ਸਾਡੀ ਵੋਟ ਹੈ। ਸੈਕੰਡਲੀ, ਇਹ ਇੱਕ ਜਨਰਲ ਸੀਟ ਹੈ। ਜਨਰਲ ਸੀਟ ਦੇ ਉੱਤੋਂ ਬਹੁਜਨ ਸਮਾਜ ਪਾਰਟੀ ਨੇ ਇੱਕ ਐਸਸੀ ਕੈਂਡੀਡੇਟ ਉਤਾਰਿਆ। ਉਹਦੇ ਨਾਲ ਸਾਡੀ ਜਿਹੜੀ ਫਾਈਟ ਹੈ, ਜਿਹੜੇ ਸਾਡੇ ਸਮਾਜ ਦੀ ਵੋਟ ਸੀ, ਜਿਹੜੇ ਅਸੀਂ ਦੂਜਿਆਂ ਨੂੰ ਅਸੀਂ ਪਾ ਕੇ ਜਿਤਾਉਂਦੇ ਸੀ, ਇਸ ਵਾਰੀ ਅਸੀਂ ਬੇਨਤੀ ਕਰ ਰਹੇ ਹਾਂ, ਸਾਨੂੰ ਪੂਰੇ ਜ਼ਿਲ੍ਹੇ ਵਿੱਚ ਹੁੰਗਾਰਾ ਮਿਲ ਰਿਹਾ ਕਿ ਦੂਜਿਆਂ ਨੂੰ ਜਿਤਾਉਣ ਦੀ ਬਜਾਏ ਅਸੀਂ ਆਪਣਿਆਂ ਦੀ ਬਾਂਹ ਫੜਾਂਗੇ ਤੇ ਆਪਣਿਆਂ ਨੂੰ ਜਿਤਾ ਕੇ ਤੇ ਪਾਰਲੀਮੈਂਟ 'ਚ ਭੇਜਾਂਗੇ।
ਪਠਾਨਕੋਟ ਦੀ ਤੁਹਾਡੀ ਕੀ ਪ੍ਰਾਇਓਰਟੀ ਰਹੇਗੀ? ਕਿਉਂਕਿ ਪਠਾਨਕੋਟ ਦੇ ਵਿੱਚ ਵੀ ਕਈ ਅਜਿਹੀਆਂ ਸਮੱਸਿਆਵਾਂ ਨੇ ਜਿਹੜੀਆਂ ਕਿ ਪਿਛਲੀ ਵਾਰ ਦੇ ਸਾਂਸਦ ਵੱਲੋਂ ਗੱਲ ਕੀਤੀ ਜਾਵੇ ਤੇ ਉਹਨਾਂ ਵੱਲੋਂ ਹੱਲ ਨਹੀਂ ਕਰਵਾਈਆਂ ਗਈਆਂ, ਉਹਨਾਂ ਦੇ ਗੁੰਮਸ਼ੁਦਗੀ ਦੇ ਪੋਸਟਰ ਵੀ ਲੱਗੇ। ਇਹੋ ਜਿਹੀ ਕਿਹੜੀ ਪ੍ਰਾਇਓਰਟੀ ਤੁਹਾਡੀ ਰਹੇਗੀ ਕਿ ਜਿਹੜੀ ਪਠਾਨਕੋਟ ਦੇ ਲਈ ਮੇਨ ਹੈਗੀ ਆ, ਤੁਸੀਂ ਸੋਚੀ ਹੋਏਗੀ ਕਿ ਇਹ ਜ਼ਰੂਰ ਹੱਲ ਕਰਵਾਉਣਾ ਇਸ ਚੀਜ਼ ਦਾ?
ਸਭ ਤੋਂ ਪਹਿਲੀ ਤੇ ਧਾਰ ਬਲਾਕ ਵਿੱਚ ਪਾਣੀ ਦੀ ਬੜੀ ਵੱਡੀ ਸਮੱਸਿਆ ਹੈ। ਸਾਡੇ ਜਿਹੜੇ ਲੋਕ ਨੇ ਉੱਥੇ ਪਾਣੀ ਦੇ ਤਰਸ ਰਹੇ ਨੇ। ਜਿੱਥੇ ਬਾਕੀ ਪਾਰਟੀਆਂ ਦੇ ਲੋਕਾਂ ਦੇ ਵਾਅਦੇ ਕਰਕੇ ਤੇ ਗੁੰਮਸ਼ੁਦਗੀ ਦੇ ਪੋਸਟਰ ਲਵਾਉਂਦੇ ਆ, ਅਸੀਂ ਜ਼ਮੀਨ ਨਾਲ ਜੁੜੇ ਲੋਕ ਆ, ਅਸੀਂ ਇੱਥੋਂ ਹਲਕੇ ਦੇ ਮਤਲਬ ਉਮੀਦਵਾਰ ਆ, ਸਾਨੂੰ ਲੋਕਾਂ ਦੀਆਂ ਪ੍ਰਾਇਓਰਟੀਜ਼ ਪਤਾ ਹੈ ਤੇ ਉਹ ਪਾਰਟੀ ਨਾਲ ਡਿਸਕਸ ਕਰਕੇ ਅਸੀਂ ਵੱਡੇ ਵੱਡੇ, ਬੜੇ ਵੱਡੇ ਵੱਡੇ ਫੈਸਲੇ ਜਿਹੜੇ ਉਹ ਲੈਣੇ ਆ।
ਪੰਜਾਬ ਦੇ ਸੀਐਮ ਭਗਵੰਤ ਮਾਨ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ 13 ਤੋਂ 13 ਸੀਟਾਂ ਜਿਹੜੀਆਂ ਕਿ ਆਮ ਆਦਮੀ ਪਾਰਟੀ ਲੈ ਕੇ ਜਾ ਰਹੀ ਹੈ, ਉਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ ਜੀ, ਦਾਅਵੇ ਤੇ ਸਾਰਿਆਂ ਕਰਨੇ ਆ ਜੀ।
India now News ਤੁਸੀਂ ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਚੋਣਾਂ ਨੂੰ ਲੈ ਕੇ ਤੁਹਾਡੇ ਨਾਲ ਹਰ ਤਰ੍ਹਾਂ ਦੀ ਜਿਹੜੀ ਖਬਰ ਆਪਾਂ ਰੂਬਰੂ ਕਰਵਾ ਰਹੇ ਹਾਂ। ਅੱਜ ਸਾਡੇ ਨਾਲ ਪਠਾਨਕੋਟ ਦੇ ਵਿੱਚ ਲੋਕ ਸਭਾ ਗੁਰਦਾਸਪੁਰ ਤੋਂ ਉਮੀਦਵਾਰ ਬਹੁਜਨ ਸਮਾਜ ਪਾਰਟੀ ਦੇ ਰਿਟਾਇਰਡ ਸੁਪਰਡੈਂਟ ਇੰਜੀਨੀਅਰ ਰਾਜਕੁਮਾਰ ਜਨੋਤਰਾ ਜੀ ਮੌਜੂਦ ਨੇ। ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ, ਕਿਉਂਕਿ ਲਗਾਤਾਰ ਉਹ ਪਿੰਡਾਂ ਦੇ ਵਿੱਚ ਪ੍ਰਵਾਸ ਕਰ ਰਹੇ ਨੇ, ਉਹਨਾਂ ਨੂੰ ਕਿੱਦਾਂ ਦਾ ਲੋਕਾਂ ਦਾ ਹੁੰਗਾਰਾ ਮਿਲ ਰਿਹਾ। ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ India now News ਦੇ ਵਿੱਚ।
ਇਸ ਚੈਨਲ ਦੇ ਸਾਰੇ ਵਿਊਅਰਸ ਨੂੰ ਮੇਰੇ ਵੱਲੋਂ ਬਹੁਤ ਬਹੁਤ thank you.
ਸਭ ਤੋਂ ਪਹਿਲਾਂ ਸਰ, ਮੇਰਾ ਇੱਕ ਵੱਡਾ ਸਵਾਲ ਹੈ ਤੁਹਾਨੂੰ। ਰਿਟਾਇਰਮੈਂਟ ਦੀ ਜ਼ਿੰਦਗੀ ਸਭ ਤੋਂ ਵਧੀਆ ਜ਼ਿੰਦਗੀ ਹੁੰਦੀ ਹੈ, ਲੋਕੀ ਖੁਸ਼ਹਾਲੀ ਨਾਲ ਜ਼ਿੰਦਗੀ ਜੀਂਦੇ ਨੇ, ਠੀਕ ਹੈ। ਇੱਕਦਮ ਰਾਜਨੀਤੀ ਦੇ ਵਿੱਚ ਆਉਣਾ, ਰਾਜਨੀਤੀ ਦੇ ਵਿੱਚ ਆ ਕੇ ਟਿਕਟ ਮਿਲ ਗਈ ਤੁਹਾਨੂੰ ਲੋਕ ਸਭਾ ਗੁਰਦਾਸਪੁਰ ਤੋਂ ਬਤੌਰ ਉਮੀਦਵਾਰ ਬਹੁਜਨ ਸਮਾਜ ਪਾਰਟੀ ਤੋਂ। ਕੀ ਏਜੰਡਾ ਲੈ ਕੇ ਤੁਸੀਂ ਇੱਥੇ ਆਏ ਹੋ ਤੇ ਕਿਹੜੇ ਕਿਹੜੇ ਕੰਮ ਅਜਿਹੇ ਨੇ ਜਿਹੜੇ ਪਿਛਲੀਆਂ ਸਰਕਾਰਾਂ ਕੋਲੋਂ ਨਹੀਂ ਹੋਏ, ਤੁਸੀਂ ਉਹ ਕਰੋਗੇ ਜਿੱਤਣ ਤੋਂ ਬਾਅਦ?
ਪਹਿਲੇ ਤੇ ਮੈਂ ਦੱਸਣਾ ਚਾਹੁੰਦਾ ਕਿ ਮੇਰਾ ਕੋਈ ਰਾਜਨੀਤਿਕ ਪਿਛੋਕੜ ਨਹੀਂ ਹੈਗਾ। ਮੈਂ ਇੱਕ ਗਜ਼ਟਿਡ ਆਫੀਸਰ 38 ਸਾਲ ਨੌਕਰੀ ਕਰਕੇ ਰਿਟਾਇਰ ਹੋ ਕੇ ਘਰ ਆਇਆ। ਪਰ ਇੱਥੇ ਦੱਸਣਾ ਜ਼ਰੂਰੀ ਹੈ ਕਿ ਮੇਰਾ ਜਦੋਂ ਸਟੂਡੈਂਟ ਲਾਈਫ ਸੀ, ਉਦੋਂ ਵੀ ਮੈਂ ਸਟੂਡੈਂਟਸ ਲੀਡਰ ਸੀ। ਜਿਸ ਟਾਈਮ ਮੈਂ ਜੌਬ 'ਚ ਗਿਆ, then I was there also leader ਹੀ, ਮਤਲਬ ਲੀਡਰੀ ਹੀ ਕੀਤੀ। ਸਟੇਟ ਲੈਵਲ ਤੇ ਲਗਾਤਾਰ ਪ੍ਰਧਾਨ ਰਹੇ, SEBC EMPLOYEES association ਦੇ ਵੀ ਸੀਨੀਅਰ ਵਾਈਸ ਪ੍ਰਧਾਨ 18 ਸਾਲ ਰਹੇ ਹਾਂ। ਲੋਕਲ ਬਾਡੀ ਟਰਸਟ ਸੈੱਲ ਦੇ ਵੀ ਪੰਜਾਬ ਦੇ ਪ੍ਰਧਾਨ ਰਹੇ ਹਾਂ। ਮੇਰਾ ਕਹਿਣ ਤੋਂ ਮਤਲਬ ਹੈ ਕਿ ਮੇਰਾ ਰਾਜਨੀਤਿਕ ਪਿਛੋਕੜ ਨਹੀਂ ਹੈਗਾ, ਪਰ ਮੇਰਾ ਟ੍ਰੇਡ ਯੂਨੀਅਨ ਦਾ ਤਜਰਬਾ ਜਿਹੜਾ ਮੇਰਾ ਲਗਾਤਾਰ ਵਿਦ ਦਾ ਸਰਵਿਸ ਮੇਰਾ ਰਿਹਾ। ਜਿੱਥੋਂ ਤੱਕ ਗੱਲ ਹੈ ਕਿ ਮੇਰੇ ਟੀਚੇ ਕੀ ਨੇ, ਟੀਚੇ ਮੇਰੀ ਪਾਰਟੀ ਦੇ ਨੇ। ਸਭ ਤੋਂ ਪਹਿਲੇ ਸੰਵਿਧਾਨ ਬਚਾਉਣ ਦੀ ਲੜਾਈ ਹੈ, ਜਿਹੜੀ ਕਿ ਇਸ ਦੇਸ਼ ਦੇ ਵਿੱਚ ਬੜੀ ਬੁਰੀ ਤਰ੍ਹਾਂ ਸੰਵਿਧਾਨ ਨੂੰ, ਜਿਹੜਾ ਸਾਨੂੰ ਜੀਣ ਦਾ, ਜਿਹੜਾ ਸਾਨੂੰ ਮਤਲਬ ਕਹਿਣ ਦਾ ਵੀ ਇੱਕ ਇਨਸਾਨ ਨੂੰ ਜੋ ਹੱਕ ਚਾਹੀਦੇ ਆ, ਜਿਹੜਾ ਸੰਵਿਧਾਨ ਸਾਨੂੰ ਹੱਕ ਦਿੰਦਾ, ਉਹਨੂੰ ਕੁਚਲਣ ਦੀਆਂ, ਉਹਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਜਿਹੜੀਆਂ, ਉਹਨਾਂ ਨੂੰ ਨਾਕਾਮ ਕੀਤਾ ਜਾਏਗਾ। ਸੈਕੰਡਲੀ, ਸਾਡੀ ਪ੍ਰਾਇਓਰਟੀ ਹੈ ਕਿ ਜ਼ਿਲ੍ਹੇ ਗੁਰਦਾਸਪੁਰ ਵਿੱਚ ਇੱਕ ਧਾਰੀਵਾਲ ਵੂਲਨ ਮਿੱਲ ਹੈ, ਜਿਹੜੀ ਕਿ ਬੰਦ ਕੀਤੀ ਗਈ ਅਲੱਗ-ਅਲੱਗ ਸਮੇਂ ਦੀਆਂ ਸਰਕਾਰਾਂ ਵੱਲੋਂ। ਉੱਥੇ ਸਾਡੇ ਹਜ਼ਾਰਾਂ ਲੋਕ ਜਿਹੜੇ ਆ, ਗਰੀਬ ਲੋਕ ਜਾਂ ਕਿਸੇ ਵੀ ਵਰਗ ਦੇ ਲੋਕ ਮਜ਼ਦੂਰੀ ਕਰਦੇ ਸੀ, ਕੰਮ ਕਰਦੇ ਸੀ ਤੇ ਆਪਣਾ ਰੁਜ਼ਗਾਰ ਚਲਾਉਂਦੇ ਸੀ। ਅੱਜ ਉਹ ਬੰਦ ਪਈ ਹੈ, ਸਾਡੀ ਪ੍ਰਾਇਓਰਟੀ ਉਹਨੂੰ ਚਾਲੂ ਕਰਨ ਦੀ ਹੈ। ਸੈਕੰਡਲੀ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅੱਜ ਤੱਕ ਕੋਈ ਇੰਡਸਟਰੀ ਨਹੀਂ ਹੈ। ਵੱਡੇ ਵੱਡੇ ਲੀਡਰ, ਵੱਡੇ ਵੱਡੇ ਲੋਕ ਪੇਸ਼ਗੀਆਂ ਦੇ ਤੌਰ ਤੇ ਆਪਣੀਆਂ ਐਡਵਾਂਸ ਮਤਲਬ ਕਹਿ ਕੇ ਕਿ ਅਸੀਂ ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਅਸੀਂ ਮਿੱਲਾਂ ਲਾ ਦਿਆਂਗੇ, ਬਟ ਸਾਰੇ ਫੇਲ ਹੋ ਗਏ ਆ। ਸਿਰਫ ਇੱਕ ਸਲੋਗਨ, ਇਲੈਕਸ਼ਨ ਸਲੋਗਨ ਦੇ ਤੌਰ ਤੇ ਯੂਜ਼ ਕੀਤਾ ਉਹਨੇ। ਪਰ ਕਿਉਂਕਿ ਅਸੀਂ ਗਰੀਬ ਲੋਕਾਂ ਚੋਂ ਹਾਂ, ਗਰੀਬ ਸਮਾਜ ਚੋਂ ਹਾਂ, ਸਾਨੂੰ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਸਾਨੂੰ ਲੋਕਾਂ ਦੀਆਂ ਤਕਲੀਫਾਂ ਬਾਰੇ ਪਤਾ ਹੈ ਕਿ ਇਹ ਲੋਕ ਜਿਹੜੇ ਨੇ ਛੋਟੇ ਛੋਟੇ ਰੁਜ਼ਗਾਰਾਂ ਦੇ ਉੱਤੇ ਡਿਪੈਂਡ ਨੇ। ਤੇ ਸਾਡੀ ਪ੍ਰਾਇਓਰਟੀ ਹੈ, ਆਪਣੇ ਬਹੁਜਨ ਸਮਾਜ ਪਾਰਟੀ ਦੀ ਪ੍ਰਾਇਓਰਟੀ ਹੈ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਹੋ ਜਿਹਾ ਕੋਈ ਨਾ ਕੋਈ ਵੱਡਾ ਜਿਹੜਾ ਸੈਕਟਰ ਹੈ, ਇੰਡਸਟਰੀ ਟਾਈਪ ਸੈਕਟਰ, ਉਹ ਉੱਥੇ ਲਿਆਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਜਿਹੜੇ ਸਾਡੇ ਗਰੀਬ ਲੋਕ ਨੇ, ਜਿਹੜੇ ਸਾਡੇ ਮਤਲਬ ਦਿਹਾੜੀਦਾਰ ਲੋਕ ਨੇ, ਉਹਨਾਂ ਨੂੰ ਕੰਮ ਮਿਲ ਸਕੇ ਤੇ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਵਧੀਆ ਬਤੀਤ ਕਰ ਸਕਣ।
ਲੋਕ ਸਭਾ ਗੁਰਦਾਸਪੁਰ ਦੇ ਵਿੱਚ ਹਰ ਵਾਰੀ ਇਹ ਦੇਖਣ ਨੂੰ ਆਇਆ ਕਿ ਸੈਲੀਬ੍ਰਿਟੀ ਸੀਟ ਰਹੀ ਹੈ, ਬਾਈ ਏਅਰ ਇੱਥੇ ਕੈਂਡੀਡੇਟ ਆਂਦਾ ਹੈ, ਬਾਈ ਏਅਰ ਨਿਕਲ ਜਾਂਦਾ ਵਾਪਸੀ। ਪਰ ਇਸ ਵਾਰੀ ਜਿਹੜੇ ਕੈਂਡੀਡੇਟ ਲਗਾਏ ਗਏ ਨੇ, ਚਾਹੇ ਉਹ ਬੀਜੇਪੀ ਦੀ ਗੱਲ ਕੀਤੀ ਜਾਵੇ, ਚਾਹੇ ਕਾਂਗਰਸ ਦੀ, ਚਾਹੇ ਆਮ ਆਦਮੀ ਪਾਰਟੀ ਦੀ ਕੀਤੀ ਜਾਵੇ, ਚਾਹੇ ਤੁਹਾਡੀ ਪਾਰਟੀ ਦੀ ਗੱਲ ਕੀਤੀ ਜਾਵੇ, ਸਾਰੇ ਹੀ ਕੈਂਡੀਡੇਟ ਜਿਹੜੇ ਨੇ ਲੋਕਲ ਗੁਰਦਾਸਪੁਰ ਲੋਕ ਸਭਾ ਦੇ ਵਿੱਚੋਂ ਹੀ ਲਗਾਏ ਗਏ ਨੇ। ਦੋ ਜਿਹੜੇ ਕੈਂਡੀਡੇਟ ਨੇ, ਇੱਕ ਹਲਕਾ ਪਠਾਨਕੋਟ ਚੋਂ ਹੈ, ਇੱਕ ਹਲਕਾ ਸੁਜਾਨਪੁਰ ਚੋਂ ਹੈ ਤੇ ਦੋ ਜਿਹੜੇ ਨੇ ਗੁਰਦਾਸਪੁਰ ਵਾਲੇ ਪਾਸੋਂ ਹੈ। ਤੁਸੀਂ ਕਿੱਦਾਂ ਦੇਖਦੇ ਹੋ ਕਿ ਵੋਟਰ ਨੂੰ ਕਿਵੇਂ ਲੁਭਾ ਰਹੇ ਹੋ ਤੁਸੀਂ ਸਾਰੇ ਕੰਮਾਂ ਨੂੰ ਲੈ ਕੇ?
ਪਹਿਲੀ ਗੱਲ ਤੇ ਮੈਂ ਇੱਕ ਗਰੀਬ ਸਮਾਜ ਚੋਂ ਹਾਂ, ਬਹੁਜਨ ਸਮਾਜ ਚੋਂ ਹਾਂ। ਬਹੁਜਨ ਸਮਾਜ ਦੀ ਜਿਹੜੀ ਸਾਡੀ ਇੱਥੇ ਵੋਟ ਹੈ, ਜੋ ਮੈਨੂੰ ਡਾਟਾ ਜਿਹੜੇ ਮੈਨੂੰ ਦੱਸਿਆ ਗਿਆ, 50% ਸਾਡੀ ਵੋਟ ਹੈ। ਸੈਕੰਡਲੀ, ਇਹ ਇੱਕ ਜਨਰਲ ਸੀਟ ਹੈ। ਜਨਰਲ ਸੀਟ ਦੇ ਉੱਤੋਂ ਬਹੁਜਨ ਸਮਾਜ ਪਾਰਟੀ ਨੇ ਇੱਕ ਐਸਸੀ ਕੈਂਡੀਡੇਟ ਉਤਾਰਿਆ। ਉਹਦੇ ਨਾਲ ਸਾਡੀ ਜਿਹੜੀ ਫਾਈਟ ਹੈ, ਜਿਹੜੇ ਸਾਡੇ ਸਮਾਜ ਦੀ ਵੋਟ ਸੀ, ਜਿਹੜੇ ਅਸੀਂ ਦੂਜਿਆਂ ਨੂੰ ਅਸੀਂ ਪਾ ਕੇ ਜਿਤਾਉਂਦੇ ਸੀ, ਇਸ ਵਾਰੀ ਅਸੀਂ ਬੇਨਤੀ ਕਰ ਰਹੇ ਹਾਂ, ਸਾਨੂੰ ਪੂਰੇ ਜ਼ਿਲ੍ਹੇ ਵਿੱਚ ਹੁੰਗਾਰਾ ਮਿਲ ਰਿਹਾ ਕਿ ਦੂਜਿਆਂ ਨੂੰ ਜਿਤਾਉਣ ਦੀ ਬਜਾਏ ਅਸੀਂ ਆਪਣਿਆਂ ਦੀ ਬਾਂਹ ਫੜਾਂਗੇ ਤੇ ਆਪਣਿਆਂ ਨੂੰ ਜਿਤਾ ਕੇ ਤੇ ਪਾਰਲੀਮੈਂਟ 'ਚ ਭੇਜਾਂਗੇ।
ਲੋਕ ਸਭਾ ਹਲਕੇ ਗੁਰਦਾਸਪੁਰ ਦੇ ਵਿੱਚ ਗੱਲ ਕੀਤੀ ਜਾਏ ਤੇ ਨੌ ਪਿੰਡ, ਨੌ ਹਲਕੇ ਨੇ ਟੋਟਲ, ਠੀਕ ਹੈ, ਜਿਹਦੇ ਵਿੱਚੋਂ ਪਠਾਨਕੋਟ ਦੇ ਵਿੱਚ ਤਿੰਨ ਹਲਕੇ ਪੈਂਦੇ ਨੇ। ਪਠਾਨਕੋਟ ਦੀ ਤੁਹਾਡੀ ਕੀ ਪ੍ਰਾਇਓਰਟੀ ਰਹੇਗੀ? ਕਿਉਂਕਿ ਪਠਾਨਕੋਟ ਦੇ ਵਿੱਚ ਵੀ ਕਈ ਅਜਿਹੀਆਂ ਸਮੱਸਿਆਵਾਂ ਨੇ ਜਿਹੜੀਆਂ ਕਿ ਪਿਛਲੀ ਵਾਰ ਦੇ ਸਾਂਸਦ ਵੱਲੋਂ ਗੱਲ ਕੀਤੀ ਜਾਵੇ ਤੇ ਉਹਨਾਂ ਵੱਲੋਂ ਹੱਲ ਨਹੀਂ ਕਰਵਾਈਆਂ ਗਈਆਂ, ਉਹਨਾਂ ਦੇ ਗੁੰਮਸ਼ੁਦਗੀ ਦੇ ਪੋਸਟਰ ਵੀ ਲੱਗੇ। ਇਹੋ ਜਿਹੀ ਕਿਹੜੀ ਪ੍ਰਾਇਓਰਟੀ ਤੁਹਾਡੀ ਰਹੇਗੀ ਕਿ ਜਿਹੜੀ ਪਠਾਨਕੋਟ ਦੇ ਲਈ ਮੇਨ ਹੈਗੀ ਆ, ਤੁਸੀਂ ਸੋਚੀ ਹੋਏਗੀ ਕਿ ਇਹ ਜ਼ਰੂਰ ਹੱਲ ਕਰਵਾਉਣਾ ਇਸ ਚੀਜ਼ ਦਾ?
ਸਭ ਤੋਂ ਪਹਿਲੀ ਤੇ ਧਾਰ ਬਲਾਕ ਵਿੱਚ ਪਾਣੀ ਦੀ ਬੜੀ ਵੱਡੀ ਸਮੱਸਿਆ। ਸਾਡੇ ਜਿਹੜੇ ਲੋਕ ਨੇ ਉੱਥੇ ਪਾਣੀ ਦੇ ਤਰਸ ਰਹੇ ਨੇ। ਪ੍ਰਾਇਓਰਟੀ ਸਾਡੀ ਉਹ ਹੈ, ਕਿਉਂਕਿ ਬੀਇੰਗ ਐਨ ਇੰਜੀਨੀਅਰ ਮੈਂ ਸਾਰਾ ਜਿਹੜਾ ਐਨਾਲਾਈਜ਼ ਕੀਤਾ ਹੋਇਆ, ਮੈਨੂੰ ਪਤਾ ਇਸ ਚੀਜ਼ ਬਾਰੇ। ਸੈਕੰਡਲੀ, ਇੰਡਸਟਰੀ ਹੈ, ਸਾਡੇ ਲੋਕਾਂ ਕੋਲ ਰੁਜ਼ਗਾਰ ਦੇ ਸਾਧਨ ਨਹੀਂ ਹੈਗੇ, ਉਹ that can be only fulfilled by a industry. ਅਸੀਂ ਉਹ ਸਾਡਾ ਸੈਕੰਡ ਪ੍ਰਾਇਓਰਟੀ ਉਹ ਹੈ। ਥਰਡਲੀ, ਤੁਹਾਨੂੰ ਪਹਿਲੇ ਦੱਸਿਆ ਕਿ ਮਿਲ ਹੈ ਸਾਡੀ। ਉਸ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ ਆਪਣੇ ਜਿਹੜੇ ਪਾਰਟੀ ਵੱਲੋਂ ਜੋ ਵੀ ਸਾਡਾ ਏਜੰਡਾ ਮਜ਼ਦੂਰਾਂ ਵਾਸਤੇ ਫਾਈਨਲ ਹੋਣਾ ਹੈ, ਗਰੀਬਾਂ ਵਾਸਤੇ ਫਾਈਨਲ ਹੋਣਾ ਹੈ, ਸਾਰੇ ਵਰਗਾਂ ਵਾਸਤੇ ਫਾਈਨਲ ਹੋਣਾ ਹੈ, ਜਾਂ ਜਿੰਨੇ ਵੀ ਸਮਾਜ ਦੇ ਪੜ੍ਹੇ ਲਿਖੇ ਬੱਚੇ ਆ ਉਹਨਾਂ ਦੇ ਨੌਕਰੀਆਂ ਬਾਰੇ ਫਾਈਨਲ ਹੋਣਾ, ਅਸੀਂ ਉਹ ਲੈ ਕੇ ਜਾਣਾ ਹਰ ਹਾਲ 'ਚ। ਤੇ ਪਾਰਲੀਮੈਂਟ ਵਿੱਚ ਤਾਂ you will see the difference, ਜਿੱਥੇ ਬਾਕੀ ਪਾਰਟੀਆਂ ਦੇ ਲੋਕਾਂ ਦੇ ਵਾਅਦੇ ਕਰਕੇ ਤੇ ਗੁੰਮਸ਼ੁਦਗੀ ਦੇ ਪੋਸਟਰ ਲਵਾਉਂਦੇ ਆ, ਅਸੀਂ ਜ਼ਮੀਨ ਨਾਲ ਜੁੜੇ ਲੋਕ ਹਾਂ, ਅਸੀਂ ਇੱਥੋਂ ਹਲਕੇ ਦੇ ਮਤਲਬ ਉਮੀਦਵਾਰ ਹਾਂ, ਸਾਨੂੰ ਲੋਕਾਂ ਦੀਆਂ ਪ੍ਰਾਇਓਰਟੀਜ਼ ਪਤਾ ਤੇ ਉਹ ਪਾਰਟੀ ਨਾਲ ਡਿਸਕਸ ਕਰਕੇ ਅਸੀਂ ਵੱਡੇ ਵੱਡੇ, ਬੜੇ ਵੱਡੇ ਵੱਡੇ ਫੈਸਲੇ ਜਿਹੜੇ ਉਹ ਲੈਣੇ ਆ, ਜਿਹੜੇ ਕਿ ਲੋਕ ਹਿੱਤ ਵਿੱਚ ਹੋਣਗੇ।
ਇਸੇ ਦੇ ਨਾਲ ਦੇਖਿਆ ਗਿਆ ਕਈ ਵਾਰੀ ਜਿਹੜੇ ਕਿ ਉਮੀਦਵਾਰ ਆਉਂਦੇ ਨੇ, ਨਸ਼ੇ ਦਾ ਮੁੱਦਾ ਸਭ ਤੋਂ ਵੱਡਾ ਮੁੱਦਾ ਜਿਹੜਾ ਉਹ ਨਾਲ ਲੈ ਕੇ ਆਉਂਦੇ ਨੇ। ਜਦੋਂ ਵੀ ਕੋਈ ਇਲੈਕਸ਼ਨ ਹੁੰਦੇ, ਚਾਹੇ ਉਹ ਐਮਸੀ ਚੁਣਾਵ ਲੈ ਲਈਏ, ਚਾਹੇ ਉਹ ਐਮਐਲਏ ਦੇ ਚੁਣਾਵ ਲੈ ਲਈਏ, ਚਾਹੇ ਉਹ ਐਮਪੀ ਦੇ ਚੁਣਾਵ ਲੈ ਲਈਏ, ਨਸ਼ੇ ਦਾ ਮੁੱਦਾ ਹਰ ਵੇਲੇ ਬਰਕਰਾਰ ਰਹਿੰਦਾ, ਪਰ ਨਸ਼ੇ ਨੂੰ ਕਿਤੇ ਵੀ ਠੱਲ ਨਹੀਂ ਪਾਈ ਜਾਂਦੀ। ਨਸ਼ਾ ਅੱਜ ਵੀ ਜੇਕਰ ਗੱਲ ਕੀਤੀ ਜਾਵੇ ਤੇ ਅੱਜ ਵੀ ਉਸੇ ਤਰ੍ਹਾਂ ਦੇ ਨਾਲ ਨਸ਼ਾ ਆਪਣੀ ਚਰਮ ਸੀਮਾ ਦੇ ਉੱਪਰ ਹੈਗਾ। ਨਸ਼ੇ ਨੂੰ ਰੋਕਣ ਦੇ ਲਈ ਤੁਸੀਂ ਕੀ ਕਰੋਗੇ? ਕਿਉਂਕਿ ਸਾਡਾ ਜਿਹੜਾ ਇਲਾਕਾ ਸਾਰਾ ਬਾਰਡਰ ਇਲਾਕਾ ਹੈਗਾ, ਉਹਨੂੰ ਰੋਕਣ ਦੇ ਲਈ ਕੀ ਆਪਣੇ ਕੋਲ ਏਜੰਡਾ ਤਿਆਰ ਕੀਤਾ ਗਿਆ?
ਜਿਹੜਾ ਪੜ੍ਹਿਆ ਲਿਖਿਆ ਵਰਗ ਜਾਂ ਮਜ਼ਦੂਰ ਵਰਗ, ਜਦੋਂ ਉਹਨੂੰ ਰੁਜ਼ਗਾਰ ਨਹੀਂ ਮਿਲਦਾ, ਕੰਮ ਨਹੀਂ ਮਿਲਦਾ, ਉਹ ਆਪਣੀ ਜਿਹੜੀ ਦਿਮਾਗ ਦੀ ਜਿਹੜੀ ਇਰੀਟੇਸ਼ਨ ਹੈ, ਅਨਸੈਚੂਰੇਸ਼ਨ ਹੈ, ਛੋਟਾ ਜਿਹਾ ਰਿਲੀਫ ਲੈਣ ਲਈ ਉਹ ਨਸ਼ੇ ਵੱਲ ਆਪਣੇ ਆਪ ਨੂੰ ਡਾਇਵਰਟ ਕਰ ਲੈਂਦਾ। ਸਾਡੀ ਪ੍ਰਾਇਓਰਟੀਜ਼ ਹੈ ਕਿ ਸਾਰੇ ਲੋਕਾਂ ਨੂੰ ਜਿਸ ਜਿਸ ਵੀ ਕੁਆਲਿਟੀ ਦਾ, ਜਿਸ ਜਿਸ ਵੀ ਕੁਆਲੀਫਿਕੇਸ਼ਨ ਦਾ ਹੋਏਗਾ, ਚਾਹੇ ਕੋਈ ਨੌਜਵਾਨ ਹੋਏ, ਚਾਹੇ ਕੋਈ ਹੋਏ, ਉਹਨਾਂ ਨੂੰ ਰੁਜ਼ਗਾਰ ਦੇ ਮੌਕੇ ਜਿਹੜੇ ਮੁਹੱਈਆ ਕਰਵਾਉਣਾ। ਤੇ ਜਦੋਂ ਅਸੀਂ ਰੁਜ਼ਗਾਰ ਦੇ ਮੁਹੱਈਏ ਪ੍ਰੋਵਾਈਡ ਕਰਾਂਗੇ ਤੇ ਨੈਚੁਰਲੀ ਇਹ ਇੱਕ ਬੜੀ ਬੇਸਿਕ ਚੀਜ਼ ਹੈ ਕਿ ਜਦੋਂ ਕਿਸੇ ਨੂੰ ਅਨਸੈਚੂਰੇਸ਼ਨ ਹੋਏਗੀ ਤੇ ਉਹ ਰੁਜ਼ਗਾਰ ਨਾਲ ਉਹਦੇ ਘਰ 'ਚ ਜਦੋਂ ਥੋੜ੍ਹਾ ਆਪਣਾ ਘਰ-ਬਾਰ ਚੱਲੇਗਾ, ਸੌਖਾ ਹੱਥ ਹੋਏਗਾ, ਤੇ ਨੈਚੁਰਲੀ ਬੱਚੇ, ਸਾਰੇ ਲੋਕ ਡਾਇਵਰਟ ਹੋਣਗੇ, ਚੰਗੇ ਕੰਮ ਕਰਨ ਲਈ, ਨਸ਼ਿਆਂ ਨੂੰ ਛੱਡਣ ਦੀ ਕੋਸ਼ਿਸ਼ ਕਰਨਗੇ। ਪਰ ਦੇਖਣ ਵਾਲੀ ਅੱਜ ਤੱਕ ਗੱਲ ਇਹੋ ਹੀ ਆਈ ਹੈ ਕਿ ਅੱਜ ਤੱਕ ਜਿੰਨੇ ਵੀ ਲੋਕ ਆਏ ਆ, ਉਹ I don't know ਵੀ ਉਹਨਾਂ ਦਾ ਰੀਜ਼ਨ, ਉਹਨਾਂ ਦਾ ਕਿਉਂ, ਉਹ ਪੈਸੇ ਦੇ ਪ੍ਰਤੀ ਜਾਂ ਕੀ ਹੈ, ਉਹ ਕਦੀ ਵੀ ਇਸ ਚੀਜ਼ ਨੂੰ ਠੱਲ੍ਹ ਪਾਉਣ ਦੀਆਂ ਗੱਲਾਂ ਨਹੀਂ ਕਰਦੇ। ਉਹ ਪੁਲਿਸ ਦੇ ਪ੍ਰੈਸ਼ਰ ਨਾਲ ਗੱਲਾਂ ਕਰਦੇ ਆ। ਜੇਕਰ ਇਹ ਦੇਖਿਆ ਜਾਵੇ ਵੀ ਨਸ਼ਾ ਆਉਂਦਾ ਕਿੱਥੋਂ ਆ? ਨਸ਼ਾ ਕੋਈ ਘਰ ਘਰ ਤੇ ਪੈਦਾ ਨਹੀਂ ਕਰਦਾ। ਅਲਟੀਮੇਟਲੀ ਨਸ਼ਾ ਕਿਤੋਂ ਨਾ ਕਿਤੋਂ ਆਉਂਦਾ ਹੀ ਹੈ ਨਾ। ਸਰਕਾਰਾਂ ਇਹਨੂੰ ਸੁਹਿਰਦ ਨਹੀਂ ਹੈਗੀਆਂ ਬੰਦ ਕਰਨ ਲਈ। ਅਸੀਂ ਇਹ ਖਤਮ ਕਰਨ ਦਾ ਇੱਕੋ ਜਰੀਆ ਸਾਡੇ ਕੋਲ ਕਿ ਅਸੀਂ ਰੁਜ਼ਗਾਰ ਦੇ ਸਾਧਨ ਪੈਦਾ ਕਰਾਂਗੇ ਤੇ ਆਪਣੇ ਆਪ ਹੀ ਅਲਟੀਮੇਟਲੀ ਉਹ ਸਾਰਾ ਕੁਝ ਠੀਕ ਹੋਏਗਾ।
ਪੰਜਾਬ ਦੇ ਵਿੱਚ ਪੰਜਾਬ ਦੇ ਸੀਐਮ ਭਗਵੰਤ ਮਾਨ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ 13 ਤੋਂ 13 ਸੀਟਾਂ ਜਿਹੜੀਆਂ ਕਿ ਆਮ ਆਦਮੀ ਪਾਰਟੀ ਲੈ ਕੇ ਜਾ ਰਹੀ ਹੈ, ਉਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ ਜੀ, ਦਾਅਵੇ ਤੇ ਸਾਰਿਆਂ ਕਰਨੇ ਆ ਜੀ।
ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਗੱਲ।
ਹਾਂ, ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਜੋ ਵੀ ਮਰਜ਼ੀ ਦਾਅਵੇ ਕੀਤੇ ਜਾਣ, ਉਹਦੇ ਉੱਤੇ ਮੈਂ ਭਗਵੰਤ ਮਾਨ ਸਾਹਿਬ ਦੀ ਟਿੱਪਣੀ ਤੇ ਕਿੰਤੂ ਨਹੀਂ ਕਰ ਸਕਦਾ, ਪਰ ਮੈਂ ਆਪਣੀ ਪਾਰਟੀ ਦੀ ਵਰਕਿੰਗ, ਆਪਣੀ ਪਾਰਟੀ ਦੇ ਮੈਨੀਫੈਸਟੋ ਨੂੰ ਲੈ ਕੇ ਅਸੀਂ ਲੋਕਾਂ 'ਚ ਜਾ ਰਹੇ ਹਾਂ ਤੇ ਸਾਨੂੰ ਯਕੀਨ ਹੈ ਕਿ ਅਸੀਂ ਸਾਰੀਆਂ ਸੀਟਾਂ ਜਿਹੜੀਆਂ ਉੱਥੋਂ ਜਿੱਤਣ ਦੇ ਕਾਬਲ ਹਾਂ।
ਲਾਸਟ ਕੁਐਸਚਨ ਹੈ ਮੇਰਾ ਇਹ ਹੈ ਕਿ ਯੂਥ ਨੂੰ ਤੁਹਾਡਾ ਕੀ ਮੈਸੇਜ ਹੈ? ਕਿਉਂਕਿ ਯੂਥ ਦਾ ਹਰ ਵੇਲੇ ਇਲੈਕਸ਼ਨਾਂ ਦੇ ਵਿੱਚ ਅਹਿਮ ਜਿਹੜਾ ਯੋਗਦਾਨ ਰਹਿੰਦਾ ਹੈ। ਯੂਥ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਾਡੇ ਚੈਨਲ ਦੇ ਮਾਧਿਅਮ ਤੋਂ?
ਯੂਥ ਨੂੰ ਤੁਹਾਡੇ ਚੈਨਲ ਰਾਹੀਂ ਇਹੀ ਮਾਧਿਅਮ, ਇਹ ਆਪਣੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਮੈਸੇਜ ਹੈ ਕਿ ਅਸੀਂ ਤੁਹਾਡੇ ਵਾਸਤੇ ਰੁਜ਼ਗਾਰ ਦੇ ਸਾਧਨ ਪੈਦਾ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਡੀਆਂ ਜਿਹੜੀਆਂ ਪਲੈਨਿੰਗਸ ਨੇ ਤੁਹਾਡੇ ਰੁਜ਼ਗਾਰ ਵਾਸਤੇ, ਉਹ ਪਾਰਲੀਮੈਂਟ 'ਚ ਰੱਖਾਂਗੇ, ਉਹਨਾਂ ਨੂੰ ਇੰਪਲੀਮੈਂਟ ਕਰਵਾਵਾਂਗੇ, ਜੋ ਸਾਡੇ ਬਹੁਜਨ ਸਮਾਜ ਪਾਰਟੀ ਦਾ ਮੁੱਖ ਏਜੰਡਾ ਹੈ। ਇਹਨਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਬੇਨਤੀ ਕਰਾਂਗੇ ਸਾਰੇ ਯੂਥ ਨੂੰ ਵੀ ਤੇ ਸਾਰੇ ਇਲਾਕਾ ਵਾਸੀਆਂ ਨੂੰ ਕਿ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ, ਤਾਂ ਕਿ ਅਸੀਂ ਸਾਰੇ ਲੋਕਾਂ ਦੀ ਆਵਾਜ਼ ਪਾਰਲੀਮੈਂਟ 'ਚ ਉਠਾ ਸਕੀਏ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ, thank you.
ਤਾਂ ਇਹ ਸਨ ਸਾਡੇ ਨਾਲ ਰਿਟਾਇਰਡ ਸੁਪਰਡੈਂਟ ਇੰਜੀਨੀਅਰ ਰਾਜਕੁਮਾਰ ਜਨੋਤਰਾ ਜੀ, ਜਿਨ੍ਹਾਂ ਨੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਸਾਡੇ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਉਹ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਏਜੰਡਾ ਲੋਕਾਂ ਤੱਕ ਲੈ ਕੇ ਜਾ ਰਹੇ ਨੇ। ਇਸੇ ਦੇ ਨਾਲ ਦੇਖਦੇ ਰਹੋ India now News. ਮੈਨੂੰ ਦਵੋ ਇਜਾਜ਼ਤ। ਅਭਿਸ਼ੇਕ ਭਾਰਦਵਾਜ, ਪਠਾਨਕੋਟ।